ਹਾਂਜੀ ਦੋਸਤੋ, ਸਵਾਗਤ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਹੜੇ ਵੀਰ ਭਰਾ Italy ਦੇ ਵਿੱਚ ਨਵੇਂ ਆਉਣ ਵਾਲੇ ਆ ਜਾਂ ਫਿਰ ਹਜੇ ਤੱਕ ਹੁਣ ਹੁਣ Italy ਦੇ ਵਿੱਚ ਨਵੇਂ ਆਏ ਹੋਏ ਨੇ, ਉਹਨਾਂ ਵਾਸਤੇ ਇਹ ਵੀਡੀਓ ਸਪੈਸ਼ਲੀ ਬਣਾਈ ਆ, ਕਿਉਂਕਿ ਜਿਹੜੇ ਨਵੇਂ ਆਉਂਦੇ ਆ ਜਾਂ ਫਿਰ ਨਵੇਂ ਆਉਣ ਵਾਲੇ, ਉਹਨਾਂ ਨੂੰ Italy ਦੇ ਵਿੱਚ ਬੋਲੀ ਦੇ ਰਿਲੇਟਡ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਦੋਂ ਕੋਈ ਵੀ ਛੋਟੀ ਮੋਟੀ ਗੱਲ ਵੀ ਜਿੱਦਾਂ ਕਿਸੇ ਨੂੰ ਕਹਿਣੀ ਹੋਵੇ ਤਾਂ ਉਹ ਵੀ ਨਹੀਂ ਕਹਿ ਹੁੰਦੀ ਅੜ ਤੋਂ, ਠੀਕ ਨਾ। ਅਤੇ ਇਸ ਕਰਕੇ ਮੈਂ ਇਹ ਵੀਡੀਓ ਬਣਾਈ ਹੈ। ਇਹਦੇ ਵਿੱਚ ਤੁਹਾਨੂੰ ਜਿਹੜੇ ਮੈਂ 15 ਤੋਂ 20 ਵਰਡ ਨੇ ਜਿਹੜੇ ਕਿ ਤੁਹਾਨੂੰ ਸਿਖਾਵਾਂਗਾ, ਤੁਸੀਂ ਇਸ ਨੂੰ 1-2 ਦਿਨ ਦੇ ਵਿੱਚ ਸਿੱਖ ਸਕਦੇ ਹੋ ਅਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਤੁਹਾਨੂੰ ਸਮਝ ਆਊਗੀ, ਠੀਕ ਹੈ ਨਾ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਦੋਂ Italy ਦੇ ਵਿੱਚ ਤੁਸੀਂ ਕਿਤੇ ਵੀ ਕੰਮ 'ਤੇ ਜਾਣਾ ਹੈ ਤਾਂ ਆਪਣੇ ਮਾਲਕ ਨੂੰ ਚਾਓ ਜ਼ਰੂਰ ਕਹਿਣਾ ਹੈ, ਕਿਉਂਕਿ ਇਸ ਨਾਲ ਆਪਣੇ ਮਾਲਕ ਨੂੰ ਜਿਹੜੀ ਰਿਸਪੈਕਟ ਜਾਂਦੀ ਹੈ ਆਪਣੇ ਵੱਲੋਂ, ਠੀਕ ਹੈ ਨਾ। ਅਤੇ ਦੂਜੀ ਗੱਲ, ਜਦੋਂ ਆਪਾਂ ਸਵੇਰੇ 12 ਜਾਂ 1 ਵਜੇ ਤੋਂ ਪਹਿਲਾਂ ਮਾਲਕ ਨੂੰ ਮਿਲਦੇ ਹਾਂ ਤਾਂ ਉਹਨੂੰ ਅਸੀਂ ਬੋਨਜੋਰਨੋ ਜ਼ਰੂਰ ਕਹਿਣਾ ਜੀ। ਬੋਨਜੋਰਨੋ ਤੁਹਾਨੂੰ ਸਕਰੀਨ ਦੇ ਉੱਤੇ ਲਿਖਿਆ ਮਿਲ ਜੂਗਾ, ਇਹਦਾ ਮਤਲਬ ਹੈ ਗੁੱਡ ਮੋਰਨਿੰਗ। ਅਤੇ ਜੇ ਕਿਤੇ 2 ਵਜੇ ਤੋਂ ਲੈ ਕੇ 4-5 ਵਜੇ ਤੱਕ ਜੇ ਟਾਈਮ ਹੋਇਆ, ਤੁਸੀਂ ਬੋਨੋ ਪੋਮਰੇਜੋ, ਬੋਨੋ ਪੋਮਰੇਜੋ ਬਹੁਤ ਘੱਟ ਕਹਿੰਦੇ ਲੋਕੀ, ਪਰ ਤੁਸੀਂ ਕਹਿ ਸਕਦੇ ਹੋ, ਠੀਕ ਹੈ ਨਾ। ਅਤੇ ਉਸ ਤੋਂ ਬਾਅਦ ਜਦੋਂ ਈਵਨਿੰਗ ਹੋ ਜਾਂਦੀ ਹੈ ਜਾਂ ਫਿਰ ਆਪਣੀ ਸ਼ਾਮ ਹੋ ਜਾਂਦੀ ਹੈ, ਬੋਨੋਸੇਰਾ ਤੁਸੀਂ ਕਹਿ ਸਕਦੇ ਹੋ, ਠੀਕ ਹੈ ਨਾ। ਇਹ ਚੀਜ਼ਾਂ ਨੇ ਜਿਹੜੀਆਂ ਆਪਣੇ ਮਾਲਕ ਨੂੰ ਜਾਂ ਫਿਰ ਤੁਸੀਂ ਕਿਤੇ ਵੀ ਕਮੂਨੇ ਕਮਾਨੇ ਜਾਂਦੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਵਰਤਣੀਆਂ ਪੈਣੀਆਂ, ਇਹ ਰਿਸਪੈਕਟ ਲਈ ਵਰਤੀਆਂ ਜਾਂਦੀਆਂ, ਠੀਕ ਹੈ ਨਾ। ਅਤੇ ਇੱਕ ਜਿੱਦਾਂ ਆਪਾਂ ਕਹਿ ਦਿੰਦੇ ਗੁੱਡ ਮੋਰਨਿੰਗ, ਇੱਕ ਉਹਦੇ ਵਾਸਤੇ ਵੀ, ਠੀਕ ਹੈ ਨਾ। ਅਤੇ ਇਸ ਤੋਂ ਬਾਅਦ ਜਿਹੜੇ ਵਰਡ ਤੁਹਾਨੂੰ ਹੁਣ ਮੈਂ ਦੱਸਣ ਲੱਗਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜੇ ਤੁਸੀਂ ਇਹਨਾਂ ਨੂੰ ਯਾਦ ਕਰ ਲੈਂਦੇ ਹੋ ਤਾਂ ਤੁਹਾਡੇ ਲਈ ਬਹੁਤ ਸੌਖਾ ਹੋਊਗਾ, ਠੀਕ ਹੈ ਨਾ। ਅਤੇ ਸਭ ਤੋਂ ਪਹਿਲਾਂ ਹੈਗਾ ਦੋਵੇ, ਕਿੱਥੇ, ਠੀਕ ਹੈ ਨਾ। ਜੇ ਤੁਸੀਂ ਕੋਈ ਵੀ ਚੀਜ਼ ਪੁੱਛਣੀ, ਕੋਈ ਜਗ੍ਹਾ ਪੁੱਛਣੀ ਆ, ਤੁਸੀਂ ਦੋਵੇ ਲਗਾ ਕੇ ਉਹਦੇ ਪਿੱਛੇ ਉਹ ਚੀਜ਼ ਦਾ ਨਾਮ ਲਿਖ ਦੇਣਾ, ਠੀਕ ਹੈ। ਜਿਵੇਂ ਦੋਵੇ ਬੱਸ ਸਤਾਜ਼ੀਓਨੇ, ਬੱਸ ਸਟੇਸ਼ਨ ਕਿੱਥੇ ਹੈ, ਠੀਕ ਹੈ। ਜੇ ਦੋਵੇ ਤੁਸੀਂ ਲਗਾ ਤਾ ਤਾਂ ਮਤਲਬ ਤੁਸੀਂ ਕਿੱਥੇ ਪੁੱਛ ਰਹੇ ਹੋ। ਜੇ ਕਿਸੇ ਵੀ ਚੀਜ਼ ਦਾ, ਜਿਵੇਂ ਦੋਵੇ ਕਮੂਨਾ, ਕਮੂਨਾ ਕਿੱਥੇ ਹੈ, ਠੀਕ ਹੈ ਨਾ। ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਚੀਜ਼ ਬਾਰੇ ਪੁੱਛ ਸਕਦੇ ਹੋ। ਅਤੇ ਦੋਸਤੋ, ਅਗਲਾ ਵਰਡ ਹੈਗਾ ਕੋਮੇ, ਜਿਹਨੂੰ ਅਸੀਂ ਵਰਤਦੇ ਹਾਂ ਕਿਵੇਂ ਵਾਸਤੇ, ਠੀਕ ਹੈ ਨਾ। ਜਿਵੇਂ ਅਤੇ ਕਿਵੇਂ। ਜੇ ਆਪਾਂ ਕਿਸੇ ਨੂੰ ਕਹਿਣਾ ਹੋਵੇ ਕੀ ਹਾਲ ਚਾਲ ਆ, ਕੋਮੇ ਸਤਾਏ, ਠੀਕ ਹੈ ਨਾ। ਜੇ ਕਹਿਣਾ ਹੋਵੇ ਇਹ ਕਿਵੇਂ ਕਰਨਾ, ਕੁਐਸਤੋ ਕੋਮੇ ਫਾਰੇ, ਇਹ ਕਿਵੇਂ ਕਰਨਾ, ਠੀਕ ਹੈ ਨਾ। ਫਾਰੇ ਦਾ ਮਤਲਬ ਹੁੰਦਾ ਕਰਨਾ, ਕੁਐਸਤੋ ਮਤਲਬ ਇਹ, ਜਿਵੇਂ ਆਪਾਂ ਦਿਸ ਕਹਿੰਦੇ ਹਾਂ। ਜੇ ਤੁਹਾਨੂੰ ਕੋਈ ਪੁੱਛਦਾ ਹੈ ਕੋਮੇ ਸਤਾਏ, ਇਹਦਾ ਮਤਲਬ ਕਿ ਤੁਹਾਡਾ ਕੀ ਹਾਲ ਚਾਲ ਹੈ, ਅਤੇ ਉਸ ਤੋਂ ਬਾਅਦ ਤੁਸੀਂ ਜਵਾਬ ਕੀ ਦੇਣਾ ਹੈ, ਸਤੋ ਬੇਨੇ। ਬੇਨੇ ਮਤਲਬ ਵਧੀਆ, ਠੀਕ ਆ, ਠੀਕ ਆ ਨਾ। ਬੇਨੇ ਮਤਲਬ ਵਧੀਆ, ਸਤੋ ਮਤਲਬ ਹਾਂ। ਅਤੇ ਅਸੀਂ ਕੰਮ ਨੂੰ ਲਵੋਰੋ ਕਹਿੰਦੇ ਹਾਂ, ਠੀਕ ਆ ਜੀ। ਜਿਵੇਂ ਪੰਜਾਬੀ 'ਚ ਕੰਮ, ਇੱਦਾਂ ਇਟਾਲੀਅਨ ਦੇ ਵਿੱਚ ਆਪਾਂ ਕਹਿੰਦੇ ਹਾਂ ਲਾਵੋਰੋ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਖਾਣੇ ਨੂੰ ਕਹਿੰਦੇ ਆ ਮੰਜਾਰੇ, ਠੀਕ ਆ ਜੀ। ਉਸ ਤੋਂ ਬਾਅਦ ਪੀਣ ਨੂੰ ਕਹਿੰਦੇ ਆ ਬੇਰੇ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਸੌਣ ਨੂੰ ਕਹਿੰਦੇ ਆ ਦੋਰਮੀਰੇ, ਠੀਕ ਆ ਜੀ, ਦੋਰਮੀਰੇ, ਠੀਕ ਹੈ। ਜੇ ਤੁਸੀਂ ਕਹਿਣਾ ਮੈਂ ਸੌਂਦਾ, Io dormo, io means ਮੈਂ, ਠੀਕ ਹੈ ਨਾ? ਤੂੰ ਨੂੰ ਇੱਥੇ ਤੂੰ ਹੀ ਕਹਿੰਦੇ ਆ, ਠੀਕ ਹੈ ਜੀ। ਜੇ ਕਹਿਣਾ ਹੋਵੇ ਅਸੀਂ, noi, noi means ਅਸੀਂ, ਠੀਕ ਹੈ ਜੀ। ਤਾਂ ਜੇ ਅਸੀਂ ਕਹਿਣਾ ਹੋਵੇ ਕਿ ਇਹ ਕੰਮ ਔਖਾ ਹੈ ਜਾਂ ਸੌਖਾ ਹੈ, ਉਹ ਆਪਾਂ ਕਿਵੇਂ ਕਹਿ ਸਕਦੇ ਹਾਂ? ਆਪਾਂ ਸੌਖੇ ਵਾਸਤੇ ਜਿਹੜਾ ਵਰਡ ਯੂਜ਼ ਕਰਦੇ ਹਾਂ ਇਟਾਲੀਅਨ ਦੇ ਵਿੱਚ, ਉਹ ਹੈਗਾ facile, ਠੀਕ ਹੈ ਜੀ, facile। ਅਤੇ ਜਿਹੜਾ ਔਖੇ ਵਾਸਤੇ ਆ difficile, difficile, ਠੀਕ ਹੈ ਨਾ ਜੀ। ਅਤੇ ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ? Questo lavoro facile, ਕੰਮ ਸੌਖਾ ਹੈ। Questo lavoro difficile, ਇਹ ਕੰਮ ਔਖਾ ਹੈ, ਠੀਕ ਹੈ ਨਾ? ਠੀਕ ਹੈ ਜੀ। ਅਤੇ ਇੱਥੇ ਬੰਦਿਆਂ ਨੂੰ ਕੀ ਕਹਿੰਦੇ ਆ? Persone। ਜ਼ਿਆਦਾ ਬੰਦੇ ਹੋਣ persone, ਇੱਕ ਬੰਦਾ ਹੋਵੇ persona, ਠੀਕ ਹੈ ਜੀ। Molto, molto ਸ਼ਬਦ ਜਿਹੜਾ ਹੈ ਉਹ ਆਪਾਂ ਵਰਤਦੇ ਹਾਂ ਬਹੁਤ ਵਾਸਤੇ, ਬਹੁਤ ਔਖਾ, molto difficile, ਬਹੁਤ ਔਖਾ, ਠੀਕ ਹੈ ਨਾ। ਤਾਂ ਜੇ ਆਪਾਂ ਕਹਿਣਾ ਹੋਵੇ ਬਹੁਤ ਜ਼ਿਆਦਾ ਔਖਾ, troppo, molto troppo difficile, ਇਹ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ, molto troppo difficile, ਠੀਕ ਹੈ ਨਾ। Troppo means ਜ਼ਿਆਦਾ, molto means ਬਹੁਤ, ਠੀਕ ਹੈ ਜੀ। ਇਹ ਵਰਡ ਯਾਦ ਰੱਖਿਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ, ਅਤੇ ਅਸੀਂ ਜਾਣ ਨੂੰ ਕੀ ਕਹਿੰਦੇ ਹਾਂ? Andare, ਠੀਕ ਹੈ ਜੀ। ਇਟਾਲੀਅਨ ਦੇ ਵਿੱਚ ਕਹਿੰਦੇ ਹਾਂ andare, ਜਾਣਾ। ਅਤੇ ਜੇ ਕਹਿਣਾ ਹੋਵੇ ਆਉਣਾ, venire, venire, ਠੀਕ ਹੈ ਜੀ, ਆਉਣਾ। ਅਤੇ ਜੇ ਅਸੀਂ ਕਹਿਣਾ ਹੋਵੇ ਕਿ ਮੈਂ ਪਹੁੰਚਦਾ, ਠੀਕ ਹੈ ਨਾ, ਪਹੁੰਚਣਾ, arrivare। ਜੇ ਤੁਹਾਨੂੰ ਮਾਲਕ ਦਾ ਫੋਨ ਆਇਆ ਕਿ ਤੂੰ ਹੁਣੇ ਕੰਮ 'ਤੇ ਪਹੁੰਚ, ਤੁਸੀਂ ਕਿੱਦਾਂ ਕਹਿ ਸਕਦੇ ਹੋ? Io arrivo subito, ਮੈਂ ਹੁਣੇ ਹੀ ਪਹੁੰਚਦਾ, ਠੀਕ ਹੈ ਨਾ। ਹੁਣੇ ਮਤਲਬ subito, subito word ਜਿਹੜਾ ਉਹਦਾ ਮਤਲਬ ਹੁਣੇ ਹੀ, ਠੀਕ ਹੈ ਜੀ। ਇੱਕ ਵਰਡ ਹੈਗਾ presto, presto means ਹੁੰਦਾ ਜਲਦੀ, ਠੀਕ ਹੈ ਨਾ, ਮੈਂ ਜਲਦੀ ਪਹੁੰਚਦਾ, ਇਹ ਵੀ ਤੁਸੀਂ ਵਰਤ ਸਕਦੇ ਹੋ, ਪਰ subito ਕਹਿ ਸਕਦੇ ਹੋ ਮੈਂ ਹੁਣੇ ਹੀ ਪਹੁੰਚਦਾ, ਠੀਕ ਹੈ ਨਾ। Subito, io arrivo subito। ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।